ਸਿਮਰਨ ਤਾਂ ਹੈ ਨਹੀਂ, ਬੰਦਗੀ ਹੈ ਨਹੀਂ, ਉਹਨੂੰ ਅਸੀਂ ਕਹਿੰਦੇ ਹਾਂ ਵੀ ਇਹਦਾ ਫਾਇਦਾ ਕੋਈ ਨਹੀਂ, ਇਹਦਾ ਲਾਭ ਕੋਈ ਨਹੀਂ, ਕਿਉਂਕਿ ਅਸੀਂ ਬੰਦਗੀ ਦੂਜੇ ਨੂੰ ਵੇਖ ਕੇ ਕਰਨੀ ਚਾਹੁੰਦੇ ਹਾਂ। ਅਸੀਂ ਦੱਸ ਮੈਂ ਕਹਿ ਰਿਹਾ ਕਿ ਜੇ ਦੂਜਾ ਸਿਮਰਨ ਕਰਦਾ ਗੁੱਸੇ ਛੱਡ ਦਿਓ, ਮੈਂ ਨਹੀਂ ਕਰਨਾ। ਇਹਦਾ ਮਤਲਬ ਜੋ ਦੂਜੇ ਨੂੰ ਬਿਮਾਰੀ ਲੱਗੀ ਜ਼ਰੂਰੀ ਥਾ ਤੈਨੂੰ ਵੀ ਲੱਗੇਗੀ। ਮੈਂ ਕਹਿ ਰਿਹਾ ਮਨਾ, ਜੋ ਦੂਜੇ ਨੂੰ ਬਿਮਾਰੀ ਲੱਗੀ ਤੂੰ ਉਹਨੂੰ ਵੇਖ ਕੇ ਤੂੰ ਵੀ ਰੋਈ ਜਾਂਦਾ ਹੈ। ਨਹੀਂ ਨਹੀਂ, ਗੁਰੂ ਸਾਹਿਬ ਕਹਿੰਦੇ ਆ ਕਿ ਭਗਤੀ ਤੋਂ ਬਿਨਾਂ ਅੰਦਰ ਦੇ ਸ਼ੰਕੇ, ਅੰਦਰ ਦਾ ਅਵਿਸ਼ਵਾਸ, ਅੰਦਰ ਦੀ ਬੇਪਰਤੀਤੀ ਨਹੀਂ ਮੁੱਕਦੀ, ਪਰ ਭਗਤੀ ਗੁਰੂ ਤੋਂ ਬਿਨਾਂ ਨਹੀਂ ਹੋ ਸਕਦੀ। ਮਹਾਰਾਜ ਕਹਿੰਦੇ ਗੁਰ ਇਹ ਭੇਦ ਬਤਾਵੈ, ਗੁਰੂ ਇਹ ਭੇਦ ਦੱਸਦੇ ਨੇ, ਗੁਰੂ ਇਹ ਰਸਤਾ ਦੱਸਦੇ ਨੇ। ਹੁਣ ਥੋੜਾ ਜਾਓ ਇਸ ਤੁਕ ਨੂੰ ਦੇਖੀਏ। ਮੈਂ ਅਰਜ਼ ਕੀਤੀ ਸ਼ੰਕਾ, ਸਹਿਸਾ, ਬੇਯਕੀਨੀ। ਭਗਤੀ ਜਦੋਂ ਕਰਦਾ, ਪਹਿਲੀ ਗੱਲ ਸਹਿਸਾ ਕਰਮ ਕਾਂਡਾਂ ਨਾਲ ਨਹੀਂ ਜਾਂਦਾ। ਹਜ਼ੂਰ ਜੀ ਦਾ ਆਨੰਦ ਸਾਹਿਬ ਦਾ ਪਾਠ ਹੈ, ਉਹਦੇ ਚ ਪੌੜੀ ਕਰਮੀ ਸਹਿਜ ਨ ਉਪਜੈ, ਵਿਨ ਸਹਿਜੈ ਸਹਿਸਾ ਨ ਜਾਏ, ਨ ਜਾਏ ਸਹਿਸਾ ਕਿਤੈ ਸੰਯਮ, ਰਹਿ ਕਰਮ ਕਮਾਏ। ਹਜ਼ੂਰ ਨੇ ਸ਼ਬਦ ਵਰਤੇ ਨੇ, ਉਹ ਸਹਿਸੇ ਜੀਉ ਮਲੀਨ ਕੈ, ਕਿਤ ਸੰਯਮ ਧੋਤਾ ਜਾਏ। ਇਹ ਕਿਵੇਂ ਧੋਵਾਂਗੇ? ਅੱਗੇ ਗੁਰੂ ਜੀ ਕਹਿੰਦੇ ਮਨ ਧੋਵੋ ਸ਼ਬਦ ਲਾਗੋ। ਭਗਤੀ ਚ ਲੱਗ ਕੇ ਹੀ ਸਹਿਸਾ ਜਾਏਗਾ। ਤੇ ਉਹਦੇ ਵਿੱਚ ਇੱਕ ਹੋਰ ਗੱਲ ਕਹੀ, ਕਹਿ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ ਇਹ ਸਹਿਸਾ ਇਹ ਵਜਾਏ। ਪਿਆਰਿਓ, ਜੇ ਸ਼ਬਦ ਚ ਲੱਗਾਂਗੇ, ਮਨ ਨੂੰ ਬੰਦਗੀ ਚ ਲਾਵਾਂਗੇ ਤੇ ਸੱਚੀ ਮੁੱਚੀ ਇਹ ਸ਼ੰਕਾ ਅੰਦਰ ਦੇ ਖਤਮ ਹੋਣਗੇ। ਸਭ ਤੋਂ ਪਹਿਲੀ ਗੱਲ, ਗੁਰੂ ਸਾਹਿਬ ਨੇ ਜਦੋਂ ਬਾਣੀ ਆਰੰਭ ਕੀਤੀ, ਜਪ ਆਰੰਭ ਕੀਤਾ, ਉਹਦੇ ਵਿਸ਼ਵਾਸ ਤੋਂ ਸ਼ੁਰੂ ਕੀਤਾ ਮਹਾਰਾਜ ਨੇ, ਦੁਬਿਧਾ ਤੋਂ ਨਹੀਂ, ਸ਼ੰਕੇ ਤੋਂ ਨਹੀਂ, ਕੁਐਸਚਨ ਤੋਂ ਨਹੀਂ, ਪੂਰਨ ਭਰੋਸੇ ਤੋਂ ਸ਼ੁਰੂ ਕੀਤਾ। ਜਿਵੇਂ ਸਤਿਗੁਰੂ ਦਾ ਪਹਿਲਾ ਬਚਨ ਤੁਸੀਂ ਪੜ੍ਹਦੇ ਹੋ, ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ 'ਚ ਕੋਈ ਸ਼ੰਕਾ ਹੈ? ਅੱਗੇ ਜ਼ਰੂਰ ਪ੍ਰਸ਼ੰਕਾ ਕਿਹਾ ਕਿ ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ, ਪਰ ਅੱਗੇ ਕਿਹਾ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ। ਪਰ ਇਸ ਬੰਦ ਵਿੱਚ ਕਿਤੇ ਸ਼ੰਕਾ ਕਿਹਾ? ਫਿਰ ਸੁਣੋ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕੋਈ ਵੀ ਸਵਾਲ ਨਹੀਂ, ਇਹ ਸੱਚੀ ਮੁੱਚੀ ਸੱਤ ਬਚਨ ਤੋਂ ਸ਼ੁਰੂ ਕੀਤਾ। ਜਿਸ ਰੱਬ ਨੂੰ ਜਪਣ ਬਾਰੇ ਮੈਂ ਤੈਨੂੰ ਕਹਿ ਰਿਹਾ, ਸ਼ੰਕਾ ਨਾ ਕਰੀ, ਉਹ ਪਹਿਲਾਂ ਵੀ ਸੱਚ ਸੀ, ਅੱਜ ਵੀ ਸੱਚ ਹੈ, ਤੇ ਜਿੱਦਣ ਸਾਰੀ ਦੁਨੀਆ ਖਤਮ ਹੋ ਜਾਏਗੀ ਉਹਨੇ ਫਿਰ ਵੀ ਸੱਚ ਰਹਿਣਾ ਹੈ। ਜਿੱਥੇ ਸ਼ੰਕਾ ਆ ਜਾਏਗਾ ਪਿਆਰੇ, ਉੱਥੇ ਰਸ ਮਰ ਜਾਏਗਾ। ਜੇ ਹੁਣ ਸਤਿਗੁਰੂ ਦੇ ਬਚਨ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਮਹਾਰਾਜ ਜੀ ਨੇ ਸੱਤ ਬਚਨ ਕਿਹਾ। ਜਿਵੇਂ ਅਸੀਂ ਕਹਿੰਦੇ ਹਾਂ ਜੀ ਇਹ ਪਹਿਲਾਂ ਦਲੀਲ ਦਿਓ, ਸਮਝਾਓ ਤਾਂ ਮੰਨਾਂਗੇ। ਮੈਂ ਕਹਿੰਦਾ ਚੰਗੀਆਂ ਦਲੀਲਾਂ ਤੇ ਮਹਾਰਾਜ ਨੇ ਬੜੀਆਂ ਦਿੱਤੀਆਂ, ਪਰ ਹਰ ਗੱਲ ਦਲੀਲ ਨਾਲ ਸਿੱਧ ਨਹੀਂ ਹੁੰਦੀ। ਹੁਣ ਮੈਂ ਦਲੀਲਾਂ ਦੇਈ ਜਾਵਾਂਗਾ ਕਿ ਭਗਤੀ ਕਰੋ, ਸਿਮਰਨ ਕਰੋ, ਮੇਰੀ ਦਲੀਲ ਉੱਥੇ ਕੀ ਕਰੇਗੀ ਜੇ ਮੈਂ ਸਵੇਰੇ ਉੱਠਣਾ ਹੀ ਕੋਈ ਨਹੀਂ ਤਾਂ।
ਮੈਂ 2-4 ਘੰਟੇ ਲਾਣੀ ਕੋਈ ਨਹੀਂ, ਸਿਰਫ ਮੈਂ ਕਥਾ ਸੁਣ ਲਿਆ ਤੇ ਕਥਾ 'ਚ ਬੋਲ ਦਿੱਤਾ। ਨਹੀਂ ਗੁਰਮੁਖੋ, ਕਿਤੇ 2-4 ਦਿਨ ਬਹਿ ਕੇ ਦੇਖੀਏ, ਕੋਈ ਘੰਟਾ 2 ਘੰਟਾ ਸਵੇਰੇ ਟਿਕ ਕੇ ਦੇਖੀਏ। ਮੈਂ ਕਹਿੰਦਾ ਲਾਕਡਾਊਨ ਆਇਆ, ਬਿਮਾਰੀ ਆਈ, ਸੱਚੀ ਮੁੱਚੀ ਪ੍ਰਮਾਤਮਾ ਨੇ ਬਹੁਤ ਕੁਝ ਸਿੱਖਾਂ ਨੂੰ ਦਿੱਤਾ, ਕੋਈ ਸ਼ੰਕਾ ਨਹੀਂ, ਕੋਈ ਨਹੀਂ। ਟਿਕ ਕੇ ਕਿਤੇ ਸਿਮਰਨ 'ਚ ਦੇਖੋ, ਸੱਚੀ ਜੇ ਅੰਦਰ ਦੀ ਨਿਰਮਲਤਾਈ ਭਗਤੀ ਤੋਂ ਬਿਨਾਂ ਪੈਦਾ ਹੋ ਹੀ ਨਹੀਂ ਸਕਦੀ। ਸਿਮਰਨ ਹੀ ਮੈਲ ਦੂਰ ਕਰਦਾ ਤੇ ਸਿਮਰਨ ਹੀ ਰਸ ਬਣਾਉਂਦਾ। ਪਰ ਸਭ ਤੋਂ ਪਹਿਲੀ ਗੱਲ, ਜਿਹੜਾ ਸਹਿਸੇ ਵਿੱਚ ਪਿਆ ਹੋਇਆ ਬੰਦਾ ਉਹਦਾ ਨਿਕਲਣਾ ਬੜਾ ਮੁਸ਼ਕਲ ਹੈ, ਸ਼ੰਕਾ ਜਿੱਥੇ ਹੋ ਜਾਏ। ਇਸੇ ਕਰਕੇ gurbani ਨੇ ਜਦੋਂ ਕਿਹਾ ਗੁਰੂ ਦਾ ਬਚਨ ਮੰਨ, ਨਾਲ ਕਿਹਾ ਤਰਕ ਨਾ ਕਰੀ। ਜਦੋਂ ਸਮਰੱਥ ਸਤਿਗੁਰੂ ਹੈ।